Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 131 ਤੋਂ ਲੈ ਕੇ 133 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਹੈ, ਰਾਗ ਮਾਝ ਵਿੱਚ ਹੈ। ਦੋ ਅਸ਼ਟਪਦੀਆਂ ਨੇ ਤੇ ਤੀਸਰੀ ਵੀ ਅਸ਼ਟਪਦੀ ਹੈ, ਤਿੰਨ ਅਸ਼ਟਪਦੀਆਂ ਨੇ ਪੰਚਮ ਪਾਤਸ਼ਾਹ ਜੀ ਦੀਆਂ। ਮਾਝ ਮਹੱਲਾ ਪੰਜਵਾਂ। ਪ੍ਰਭ ਅਬਿਨਾਸੀ ਤਾ ਕਿਆ ਕਾੜਾ, ਹਰ ਭਗਵੰਤਾ ਤਾ ਜਨ ਖਰਾ ਸੁਖਾਲਾ। ਜੀ ਪ੍ਰਾਨ ਮਾਨ ਸੁਖ ਦਾਤਾ, ਤੂੰ ਕਰੈ ਸੋਈ ਸੁਖ ਪਾਵਣਿਆ। ਹਉ ਵਾਰੀ ਜੀਉ ਵਾਰੀ, ਗੁਰਮੁਖ ਮਨ ਤਨ ਪਾਵਣਿਆ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਣਿਆ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਵੀ ਜਦੋਂ ਕਿਸੇ ਜੀਵ ਨੂੰ ਇਹ ਭਰੋਸਾ ਹੋ ਜਾਂਦਾ ਕਿ ਉਹ ਅਵਿਨਾਸ਼ੀ ਵਾਹਿਗੁਰੂ ਜੀ, ਜਿਹਦਾ ਕਦੇ ਨਾਸ਼ ਨਹੀਂ ਹੋਣਾ, ਉਹ ਮੇਰਾ ਰਾਖਾ, ਫਿਰ ਉਹਨੂੰ ਕੋਈ ਦੁੱਖ ਨਹੀਂ ਰਹਿੰਦਾ। ਤੇ ਉਹ ਜੀਵ ਜਿਹਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਉਹ ਪਰਮਾਤਮਾ ਮੇਰੇ ਸਿਰ ਦੇ ਉੱਤੇ ਰਾਖਾ, ਫਿਰ ਉਹ ਹਮੇਸ਼ਾ ਹੀ ਸੁਖੀ ਰਹਿੰਦਾ। ਜੀ ਪ੍ਰਾਨ ਮਾਨ ਸੁਖ ਦਾਤਾ, ਕਹਿੰਦੇ ਫਿਰ ਜੋ ਜੀਵ ਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਉਹ ਵਾਹਿਗੁਰੂ ਜੋ ਸੁੱਖਾਂ ਦਾ ਦਾਤਾ ਹੈ, ਉਹੀ ਮੇਰੇ ਪ੍ਰਾਣ ਦਾ, ਮੇਰੀ ਜਿੰਦ ਦਾ ਰਾਖਾ ਹੈ, ਤੇ ਜੋ ਕੁਛ ਪਰਮਾਤਮਾ ਕਰਦਾ ਹੈ ਉਹੀ ਹੁੰਦਾ ਹੈ ਸੰਸਾਰ ਵਿੱਚ, ਉਹ ਫਿਰ ਹਮੇਸ਼ਾ ਸੁਖੀ ਰਹਿੰਦੇ ਨੇ। ਕਹਿੰਦੇ ਮੈਂ ਵਾਰਿਆ ਜਾਵਾਂ, ਮੈਂ ਸਦਕੇ ਜਾਵਾਂ ਉਹਨਾਂ ਤੋਂ ਜੋ ਗੁਰੂ ਦੀ ਸ਼ਰਨ ਪੈ ਕੇ ਵਾਹਿਗੁਰੂ ਜਿਨ੍ਹਾਂ ਦੇ ਮਨ ਨੂੰ, ਜਿਨ੍ਹਾਂ ਦੇ ਹਿਰਦੇ ਵਿੱਚ ਤੇ ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਪਿਆਰਾ ਲੱਗਦਾ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੇ ਨਾ ਲਾਵਣਿਆ। ਰਹਾਉ। ਕਹਿੰਦੇ ਵਾਹਿਗੁਰੂ ਜੀ, ਪਰਬਤ ਮਤਲਬ ਜੋ ਨਾ ਹਿੱਲ ਸਕਣ ਵਾਲੀ ਚੀਜ਼। ਕਹਿੰਦੇ ਵਾਹਿਗੁਰੂ ਜੀ ਤੂੰ ਹੀ ਮੇਰਾ ਸਹਾਰਾ ਹੈ, ਤੂੰ ਹੀ ਮੇਰੀ ਓਟ ਹੈ, ਤੇਰੇ ਬਰਾਬਰ ਕਹਿੰਦੇ ਹੋਰ ਕੋਈ ਵੀ ਨਹੀਂ ਹੈ ਜੋ ਤੇਰੇ ਬਰਾਬਰ ਖੜ੍ਹ ਸਕੇ।
ਤੇਰਾ ਕੀਤਾ ਜਿਸ ਲਾਗੈ ਮੀਠਾ, ਘਟ ਘਟ ਪਾਰਬ੍ਰਹਮ ਤਿਨ ਜਨ ਡੀਠਾ। ਕਹਿੰਦੇ ਜਿਸ ਜੀਵ ਨੂੰ ਤੇਰਾ ਭਾਣਾ ਮਿੱਠਾ ਲੱਗਣ ਲੱਗ ਜਾਏ, ਕਹਿੰਦੇ ਉਹਨੂੰ ਹਰ ਇੱਕ ਸਰੀਰ ਦੇ ਵਿੱਚ ਤੂੰ ਹੀ ਵਾਹਿਗੁਰੂ ਜੀ ਨਜ਼ਰ ਆਉਣਾ। ਥਾਨ ਥਨੰਤਰ ਤੂੰ ਹੈ ਤੂੰ ਹੈ, ਇੱਕੋ ਇੱਕ ਵਰਤਾਵਣਿਆ। ਸਗਲ ਮਨੋਰਥ ਤੂੰ ਦੇਵਨਹਾਰਾ, ਭਗਤੀ ਭਾਏ ਭਰੇ ਭੰਡਾਰਾ। ਕਹਿੰਦੇ ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ, ਜਲ ਵਿੱਚ, ਧਰਤੀ 'ਚ, ਆਕਾਸ਼ 'ਚ ਇੱਕ ਤੂੰ ਹੀ ਤੂੰ ਹੀ ਵਿਆਪਕ ਹੈ ਤੇ ਤੇਰਾ ਕੀਤਾ ਹੀ ਸਭ ਕੁਝ ਹੋ ਰਿਹਾ। ਕਹਿੰਦੇ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਵਾਲਾ, ਸਾਰਿਆਂ ਦੇ ਕਾਰਜ ਰਾਸ ਕਰਨ ਵਾਲਾ ਤੂੰ ਹੀ ਪਰਮਾਤਮਾ ਹੈ। ਕਹਿੰਦੇ ਵਾਹਿਗੁਰੂ ਜੀ ਭਗਤੀ ਦੇ ਨਾਲ ਤੇ ਪ੍ਰੇਮ ਦੇ ਨਾਲ ਤੇਰੇ ਖਜ਼ਾਨੇ ਭਰੇ ਪਏ ਨੇ, ਭਰਪੂਰ ਨੇ। ਕਹਿੰਦੇ ਦਇਆ ਧਾਰ ਰਾਖੇ ਤੁਧ ਸੇਈ, ਪੂਰੇ ਕਰਮ ਸਮਾਵਣਿਆ। ਕਹਿੰਦੇ ਵਾਹਿਗੁਰੂ ਜੀ ਸਾਰਿਆਂ ਨੂੰ ਕਹਿੰਦੇ ਦਇਆ ਰੱਖ ਕੇ, ਦਇਆ ਧਾਰ ਕੇ ਸਾਰਿਆਂ ਜੀਵਾਂ ਦੀ ਆਪ ਹੀ ਰਾਖੀ ਕਰ ਰਿਹਾ। ਕਹਿੰਦੇ ਜਦੋਂ ਤੇਰੀ ਮਿਹਰ ਹੁੰਦੀ ਆ ਤਾਂ ਜੀਵ ਤੇਰੇ ਵਿੱਚ ਸਮਾ ਜਾਂਦੇ ਨੇ। ਅੰਧ ਕੂਪ ਤੇ ਕੰਢੈ ਚਾੜੇ, ਕਰ ਕਿਰਪਾ ਦਾਸ ਨਦਰ ਨਿਹਾਲੇ। ਕਹਿੰਦੇ ਤੂੰ ਹੀ ਵਾਹਿਗੁਰੂ ਜੀ ਕਿਰਪਾ ਕਰਕੇ ਜੀਵਾਂ ਨੂੰ ਕਹਿੰਦੇ ਮਾਇਆ ਦੇ ਖੂਹ ਵਿੱਚੋਂ ਕੱਢ ਕੇ ਕਿਨਾਰੇ ਤੇ ਖੜਾ ਕੀਤਾ ਹੈ। ਕਹਿੰਦੇ ਕਿਰਪਾ ਕਰਕੇ ਵਾਹਿਗੁਰੂ ਜੀ ਮੇਰੇ ਉੱਪਰ ਵੀ ਆਪਣੀ ਮਿਹਰ ਦੀ ਨਜ਼ਰ ਕਹਿੰਦੇ ਰੱਖੋ, ਮਿਹਰ ਦੀ ਨਜ਼ਰ ਨਾਲ ਮੈਨੂੰ ਵੀ ਤੱਕੋ। ਕਹਿੰਦੇ ਗੁਣ ਗਾਵੈ ਪੂਰਨ ਅਬਿਨਾਸੀ, ਕਹਿ ਸੁਣ ਤੋਟ ਨ ਆਵਣਿਆ। ਕਹਿੰਦੇ ਜੀਵ ਉਸ ਪੂਰਨ ਅਵਿਨਾਸ਼ੀ ਵਾਹਿਗੁਰੂ ਜੀ ਜਿਹਦਾ ਨਾਸ਼ ਨਹੀਂ ਹੋਣਾ, ਉਹਦੇ ਗੁਣ ਹਰ ਵਕਤ ਗਾ ਰਹੇ ਨੇ। ਕਹਿੰਦੇ ਗੁਣ ਗਾਉਣ ਦੇ ਨਾਲ, ਉਹਦੇ ਗੁਣਾਂ ਦੇ ਵਿੱਚ, ਗੁਣ ਸੁਣਨ ਦੇ ਨਾਲ, ਗਾਉਣ ਦੇ ਨਾਲ ਉਹਦੇ ਗੁਣਾਂ ਦੇ ਵਿੱਚ ਕੋਈ ਘਾਟਾ ਨਹੀਂ ਪੈਂਦਾ। ਐਥੇ ਓਥੈ ਤੂੰ ਹੈ ਰਖਵਾਲਾ, ਮਾਤ ਗਰਭ ਮਹਿ ਤੁਮ ਹੀ ਪਾਲਾ। ਕਹਿੰਦੇ ਪਰਮਾਤਮਾ ਜੀ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਤੂੰ ਹੀ ਸਾਡੀ ਰਾਖੀ ਕਰਨ ਵਾਲਾ ਹੈ। ਮਾਤਾ ਦੇ ਗਰਭ ਦੇ ਵਿੱਚ ਵੀ ਕਹਿੰਦੇ ਵਾਹਿਗੁਰੂ ਜੀ ਜੀਵ ਦੀ ਤੂੰ ਹੀ ਪ੍ਰਤਿਪਾਲਣਾ ਕੀਤੀ ਹੈ।
ਮਾਇਆ ਅਗਨ ਨਾ ਪੋਹੈ ਤਿਨ ਕੋ, ਰੰਗ ਰਤੇ ਗੁਣ ਗਾਵਣਿਆ। ਕਹਿੰਦੇ ਜੋ ਵਾਹਿਗੁਰੂ ਜੀ ਦੇ ਪ੍ਰੇਮ ਰੰਗ ਵਿੱਚ ਰੰਗੇ ਜਾ ਕੇ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਨੇ, ਉਹਨਾਂ ਨੂੰ ਮਾਇਆ ਦੀ, ਤ੍ਰਿਸ਼ਨਾ ਦੀ ਅਗਨ ਕਹਿੰਦੇ ਉਹਨਾਂ ਦਾ ਕੁਛ ਵੀ ਵਿਗਾੜ ਨਹੀਂ ਸਕਦੀ। ਕਿਆ ਗੁਣ ਤੇਰੇ ਆਖ ਸਮਾਲੀ, ਮਨ ਤਨ ਅੰਤਰ ਤੁਧ ਨਦਰ ਨਿਹਾਲੀ। ਕਹਿੰਦੇ ਵਾਹਿਗੁਰੂ ਜੀ, ਤੇਰੇ ਗੁਣਾਂ ਦਾ ਕਹਿੰਦੇ ਕੋਈ ਅੰਤ ਨਹੀਂ ਪਾ ਸਕਦਾ। ਤੇਰੇ ਗੁਣਾਂ ਨੂੰ ਕਹਿੰਦੇ ਕਿਵੇਂ ਗਿਣੀਏ, ਵੀ ਤੇਰੇ ਇੰਨੇ ਕੁ ਬੇਅੰਤ ਗੁਣ ਨੇ। ਕਹਿੰਦੇ ਆਪਣੇ ਮਨ ਵਿੱਚ ਵੀ ਤੇ ਹਿਰਦੇ ਵਿੱਚ ਵੀ ਕਹਿੰਦੇ ਸਦਾ ਤੈਨੂੰ ਹੀ ਕਹਿੰਦੇ ਦੇਖਦੇ ਹਾਂ, ਤੈਨੂੰ ਹੀ ਕਹਿੰਦੇ ਅਸੀਂ ਦੇਖਦੇ ਰਹੀਏ, ਇਹ ਮਿਹਰ ਵੀ ਕਰ ਵਾਹਿਗੁਰੂ ਜੀ ਸਾਡੇ ਤੇ। ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ, ਤੁਧ ਬਿਨ ਅਵਰ ਨਾ ਜਾਣਨਿਆ। ਕਹਿੰਦੇ ਪਰਮਾਤਮਾ ਜੀ, ਤੂੰ ਹੀ ਮੇਰਾ ਸਖਾ ਹੈ, ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਮੇਰਾ ਮਾਲਕ ਹੈ। ਹੋਰ ਤੇਰੇ ਤੋਂ ਬਿਨਾਂ ਕਹਿੰਦੇ ਮੈਨੂੰ ਹੋਰ ਕਿਸੇ ਬਾਰੇ ਕੋਈ ਖਬਰ ਨਹੀਂ ਗੀ। ਜਿਸ ਕੋ ਤੂੰ ਪ੍ਰਭ ਭਇਆ ਸਹਾਈ, ਤਿਸ ਤੱਤੀ ਵਾਉ ਨ ਲੱਗੈ ਕਾਈ। ਕਹਿੰਦੇ ਪਰਮੇਸ਼ਰ ਜੀ, ਜਿਹਦੇ ਵੱਲ ਦੇ ਤੁਸੀਂ ਹੋ ਜਾਂਦੇ ਹੋ, ਜਿਹਦੇ ਸਹਾਇਕ ਤੁਸੀਂ ਬਣ ਜਾਂਦੇ ਹੋ, ਕਹਿੰਦੇ ਉਸ ਨੂੰ ਕੋਈ ਦੁੱਖ ਸੰਤਾਪ ਨਹੀਂ ਲੱਗ ਸਕਦਾ। ਤੂੰ ਸਾਹਿਬ ਸਰਣ ਸੁਖ ਦਾਤਾ, ਸਤ ਸੰਗਤ ਜਪ ਪ੍ਰਗਟਾਵਣਿਆ। ਕਹਿੰਦੇ ਵਾਹਿਗੁਰੂ ਜੀ, ਤੂੰ ਹੀ ਮੇਰਾ ਮਾਲਕ ਹੈ, ਤੂੰ ਸ਼ਰਨ ਆਇਆਂ ਨੂੰ ਸੁੱਖ ਦੇਣ ਵਾਲਾ ਹੈ। ਸਤ ਸੰਗਤ ਦੇ ਵਿੱਚ ਤੇਰਾ ਨਾਮ ਜਪ ਕੇ ਕਹਿੰਦੇ ਤੂੰ ਪ੍ਰਤੱਖ ਪ੍ਰਗਟ ਹੋ ਜਾਂਦਾ। ਤੂੰ ਊਚ ਅਥਾਹ ਅਪਾਰ ਅਮੋਲਾ, ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ। ਤੂੰ ਮੀਰਾ ਸਾਚੀ ਠਕੁਰਾਈ, ਨਾਨਕ ਬਲ ਬਲ ਜਾਵਣਿਆ। ਕਹਿੰਦੇ ਪਰਮਾਤਮਾ ਜੀ, ਤੂੰ ਬਹੁਤ ਉੱਚਾ ਹੈ, ਤੇਰਾ ਆਤਮਿਕ ਜੀਵਨ ਸਭ ਤੋਂ ਉੱਚਾ ਹੈ, ਤੂੰ ਅਥਾਹ ਹੈ, ਤੇਰਾ ਥਾਹ ਨਹੀਂ ਪਾਇਆ ਜਾ ਸਕਦਾ, ਤੇਰਾ ਪਾਰਲਾ ਬੰਨਾ ਨਹੀਂ ਲੱਭਿਆ ਜਾ ਸਕਦਾ। ਤੂੰ ਸੰਸਾਰ ਦੇ ਕਿਸੇ ਵੀ ਪਦਾਰਥ ਦੇ ਨਾਲ ਤੇਰਾ ਮੁੱਲ ਨਹੀਂ ਪਾਇਆ ਜਾ ਸਕਦਾ, ਕਿਸੇ ਦੇ ਵੱਟੇ, ਕਿਸੇ ਕੀਮਤੀ ਪਦਾਰਥ ਦੇ ਵੱਟੇ ਤੂੰ ਲਿਆ ਨਹੀਂ ਜਾ ਸਕਦਾ ਕਿਸੇ ਕੀਮਤ ਤੇ ਵੀ। ਤੂੰ ਸੱਚਾ ਸਾਹਿਬ ਹੈ, ਕਹਿੰਦੇ ਮੈਂ ਤੇਰਾ ਗੋਲਾ ਹਾਂ। ਤੂੰ ਕਹਿੰਦੇ ਮੇਰਾ ਮਾਲਕ ਹੈ, ਤੇਰੀ ਮਾਲਕੀ ਸੱਚੀ ਹੈ। ਨਾਨਕ ਜੀ ਕਹਿੰਦੇ ਨੇ ਪਰਮਾਤਮਾ ਜੀ, ਮੈਂ ਤੇਰੇ ਤੋਂ ਸਦਾ ਹੀ ਸਦਕੇ ਜਾਂਦਾ ਹਾਂ, ਬਲ ਬਲ ਜਾਂਦਾ ਹਾਂ। ਮਾਝ ਮਹੱਲਾ ਪੰਜਵਾਂ ਘਰ ਦੂਜਾ।
ਨਿਤ ਨਿਤ ਦਿਓ ਸਮਾਲੀਐ, ਮੂਲ ਨ ਮਨੋ ਵਿਸਾਰੀਐ। ਰਹਾਉ। ਕਹਿੰਦੇ ਉਹ ਵਾਹਿਗੁਰੂ ਜੀ ਜੋ ਸਾਡੇ ਤੇ ਦਇਆ ਕਰਦੇ ਨੇ, ਕਹਿੰਦੇ ਉਹਨਾਂ ਨੂੰ ਅਸੀਂ ਹਮੇਸ਼ਾ ਹੀ ਯਾਦ ਰੱਖੀਏ। ਕਹਿੰਦੇ ਬਿਲਕੁਲ ਵੀ ਭੁੱਲ ਕੇ ਵੀ ਵਾਹਿਗੁਰੂ ਨੂੰ ਅਸੀਂ ਮਨੋਂ ਨਾ ਵਿਸਾਰੀਏ। ਸੰਤਾਂ ਸੰਗਤ ਪਾਈਐ, ਕਹਿੰਦੇ ਸੰਤਾਂ ਦੀ ਸੰਗਤ ਦੇ ਵਿੱਚ ਪਰਮਾਤਮਾ ਨੂੰ ਪਾ ਲਈਦਾ ਹੈ। ਜਿਤ ਜਮ ਕੈ ਪੰਥ ਨਾ ਜਾਈਐ, ਜਦੋਂ ਸੰਤਾਂ ਦੀ ਸੰਗਤ ਕਹਿੰਦੇ ਕਰੀਦੀ ਆ, ਫਿਰ ਜਮ ਦੇ ਰਸਤੇ ਤੇ ਨਹੀਂ ਜਾਣਾ ਪੈਂਦਾ। ਤੋਸਾ ਹਰ ਕਾ ਨਾਮ ਲੈ, ਤੇਰੇ ਕੁਲੇ ਨਾ ਲਾਗੇ ਗਾਲ ਜੀਓ। ਕਹਿੰਦੇ ਜਦੋਂ ਅਸੀਂ ਜੀਵ ਪਰਮਾਤਮਾ ਦਾ ਨਾਮ ਕਹਿੰਦੇ ਇਕੱਠਾ ਕਰਕੇ ਆਪਣੇ ਲਈ ਰਸਤੇ ਲਈ ਖਰਚ ਪਾਣੀ ਲਈ ਬੰਨ੍ਹ ਲੈਂਦੇ ਆ ਨਾ, ਇਹਦੇ ਨਾਲ ਕਹਿੰਦੇ ਸਾਡੇ ਆਪਣੀ ਕੁੱਲ ਨੂੰ ਗਾਲ ਨਹੀਂ ਲੱਗਦੀ, ਸਾਡੀ ਕੁੱਲ ਵੀ ਤਰ ਜਾਂਦੀ ਆ। ਜੋ ਸਿਮਰੰਦੇ ਸਾਈਆਂ, ਨਰਕ ਨ ਸੇਈ ਪਾਈਐ। ਜੋ ਕਹਿੰਦੇ ਉਸ ਸਾਈਂ ਨੂੰ ਸਿਮਰਦੇ ਨੇ, ਉਹ ਨਰਕ ਵਿੱਚ ਨਹੀਂ ਪਾਏ ਜਾਂਦੇ। ਤੱਤੀ ਵਾਉ ਨ ਲੱਗਈ, ਜਿਨ ਮਨ ਬੁੱਠਾ ਆਏ ਜੀਓ। ਜਿਸ ਹਿਰਦੇ ਵਿੱਚ ਕਹਿੰਦੇ ਵਾਹਿਗੁਰੂ ਜੀ ਦਾ ਵਾਸਾ ਹੋ ਜਾਂਦਾ, ਉਸ ਜੀਵ ਨੂੰ ਕੋਈ ਕਹਿੰਦੇ ਦੁੱਖ ਸੰਤਾਪ ਪੋ ਨਹੀਂ ਸਕਦਾ। ਸੇਈ ਸੁੰਦਰ ਸੋਹਣੇ, ਸਾਧ ਸੰਗ ਜਿਨ ਬਹਿਣੇ। ਜਿਹੜੇ ਜੀਵਾਂ ਦਾ ਕਹਿੰਦੇ ਉੱਠਣ ਬੈਠਣ ਸਾਧ ਸੰਗ ਹੋ ਜਾਂਦਾ, ਸਾਧਾਂ ਦੀ ਸੰਗਤ ਵਿੱਚ ਹੋ ਜਾਂਦਾ, ਉਹਨਾਂ ਦੇ ਜੀਵਨ ਸੋਹਣੇ ਬਣ ਜਾਂਦੇ ਨੇ, ਆਤਮਿਕ ਜੀਵਨ। ਹਰ ਧਨ ਜਿਨੀ ਸੰਜਿਆ, ਸੇਈ ਗੰਭੀਰ ਅਪਾਰ ਜੀਓ। ਪੰਚਮ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਹਰੀ ਦਾ ਧਨ ਇਕੱਠਾ ਕਰ ਲਿਆ, ਹਰੀ ਦੇ ਨਾਮ ਰੂਪੀ ਧਨ ਇਕੱਠਾ ਕਰ ਲਿਆ, ਉਹ ਫਿਰ ਵੱਡੇ ਜਿਗਰੇ ਵਾਲੇ ਹੋ ਜਾਂਦੇ ਨੇ, ਉਹਨਾਂ ਦੀ ਸਮਝ ਗੰਭੀਰ ਹੋ ਜਾਂਦੀ ਹੈ। ਹਰ ਅਮਿਓ ਰਸਾਇਣ ਪੀਵੀਐ, ਮੋਹਿ ਡਿਠੈ ਜਨ ਕੈ ਜੀਵੀਐ। ਕਹਿੰਦੇ ਸਾਨੂੰ ਵਾਹਿਗੁਰੂ ਜੀ ਦੇ ਨਾਮ ਰਸ ਨੂੰ ਪੀਣਾ ਚਾਹੀਦਾ, ਜੋ ਸਾਰੇ ਰਸਾਂ ਦਾ ਸੋਮਾ ਹੈ। ਕਹਿੰਦੇ ਹਰੀ ਦੇ ਜਨਾਂ ਨੂੰ ਦੇਖ ਕੇ ਸਾਨੂੰ ਆਤਮਿਕ ਜੀਵਨ ਮਿਲਦਾ ਹੈ। ਕਾਰਜ ਸਭ ਸਵਾਰ ਲੈ, ਨਿਤ ਪੂਜੋ ਗੁਰ ਕੇ ਪਾਵ ਜੀਓ।
ਕਹਿੰਦੇ ਜਦੋਂ ਅਸੀਂ ਹਮੇਸ਼ਾ ਗੁਰੂ ਦੀ ਸ਼ਰਨ ਵਿੱਚ ਆਏ ਰਹਿੰਦੇ ਹਾਂ ਤਾਂ ਸਾਡੇ ਸਾਰੇ ਕਾਰਜ ਸਵਾਰੇ ਜਾਂਦੇ ਨੇ, ਮਨੋਰਥ ਪੂਰੇ ਹੋ ਜਾਂਦੇ ਨੇ। ਜੋ ਹਰ ਕੀਤਾ ਆਪਣਾ, ਤਿਨਹਿ ਗੁਸਾਈ ਜਾਪਣਾ। ਜਿਸ ਨੂੰ ਜੀਵ ਨੂੰ ਕਹਿੰਦੇ ਪਰਮਾਤਮਾ ਨੇ ਆਪਣਾ ਬਣਾ ਲਿਆ, ਉਹੀ ਪਰਮਾਤਮਾ ਦਾ ਨਾਮ ਜਪਦਾ ਹੈ। ਸੋ ਸੂਰਾ ਪ੍ਰਧਾਨ, ਸੋ ਮਸਤਕ ਜਿਸ ਦੈ ਭਾਗ ਜੀਉ। ਫਿਰ ਉਹ ਜੀਵ ਕਹਿੰਦੇ ਜੋ ਵਾਹਿਗੁਰੂ ਜੀ ਦਾ ਨਾਮ ਜਪਦਾ, ਉਹੀ ਫਿਰ ਸਾਰਿਆਂ ਦੇ ਵਿੱਚ ਪ੍ਰਧਾਨ ਗਿਣਿਆ ਜਾਂਦਾ, ਵਿਕਾਰਾਂ ਦੇ ਮੁਕਾਬਲੇ 'ਚ ਸੂਰਮਾ ਬਣ ਜਾਂਦਾ। ਕਹਿੰਦੇ ਉਹ ਆ ਜਿਹਦੇ ਫਿਰ ਮੱਥੇ ਦੇ ਭਾਗ ਜਾਗ ਪੈਂਦੇ ਨੇ। ਮਨ ਮੰਦੇ ਪ੍ਰਭ ਅਵਗਾਹੀਆ, ਇਹ ਰਸ ਭੋਗਣ ਪਾਤਸਾਹੀਆ। ਕਹਿੰਦੇ ਵਾਹਿਗੁਰੂ ਜੀ ਨੂੰ ਆਪਣੇ ਮਨ ਦੇ ਅੰਦਰੋਂ ਹੀ, ਮਨ ਦੇ ਅੰਦਰੋਂ ਹੀ ਕਹਿੰਦੇ ਲੱਭੀਏ ਆਪਾਂ। ਜੋ ਕਹਿੰਦੇ ਫਿਰ ਵਾਹਿਗੁਰੂ ਜੀ ਨੂੰ ਲੱਭ ਲੈਂਦੇ ਨੇ, ਇਹ ਫਿਰ ਉਹਨਾਂ ਦੇ ਲਈ ਜਿਸ ਤਰ੍ਹਾਂ ਰਾਜ ਕਮਾਉਣ ਵਾਲਾ ਹੁੰਦਾ, ਪਾਤਸ਼ਾਹੀਆਂ ਕਮਾਉਣ ਵਾਲਾ, ਰਸ ਭੋਗਣ ਵਾਲਾ, ਉਹਨਾਂ ਲਈ ਸਭ ਤੋਂ ਵੱਡੀ ਖੁਸ਼ੀ ਇਹੀ ਆ ਵਾਹਿਗੁਰੂ ਜੀ ਨੂੰ ਆਪਣੇ ਅੰਦਰੋਂ ਪ੍ਰਾਪਤ ਕਰ ਲੈਣਾ। ਮੰਦਾ ਮੂਲ ਨ ਉਪਜਿਓ, ਤਰੇ ਸੱਚੀ ਕਾਰੇ ਲਾਗ ਜੀਉ। ਕਹਿੰਦੇ ਜੋ ਸੱਚੀ ਕਾਰ ਕਰਦੇ ਨੇ, ਸੱਚੀ ਕਾਰ ਕੀ ਆ? ਵਾਹਿਗੁਰੂ ਜੀ ਦੇ ਨਾਮ ਦੀ ਸਿਫਤ ਸਲਾਹ, ਵਾਹਿਗੁਰੂ ਜੀ ਦੇ ਨਾਮ ਦੀ ਕੀਰਤੀ ਸਿਮਰਨ। ਕਹਿੰਦੇ ਉਹਨਾਂ ਦੇ ਅੰਦਰ ਫਿਰ ਕੋਈ ਮਾੜੇ ਵਿਕਾਰ ਉਪਜਦੇ ਨਹੀਂ ਹੈਗੇ, ਪੈਦਾ ਨਹੀਂ ਹੁੰਦੇ। ਕਰਤਾ ਮਨ ਵਸਾਇਆ, ਜਨਮੇ ਕਾ ਫਲ ਪਾਇਆ। ਜਿਨ੍ਹਾਂ ਨੇ ਕਹਿੰਦੇ ਉਸ ਵਾਹਿਗੁਰੂ ਜੀ ਨੂੰ ਆਪਣੇ ਮਨ ਵਿੱਚ ਵਸਾ ਲਿਆ, ਪਰਮਾਤਮਾ ਨੂੰ, ਕਰਨਹਾਰ ਨੂੰ, ਉਹਨਾਂ ਨੇ ਕਹਿੰਦੇ ਮਨੁੱਖਾ ਜੀਵਨ ਦਾ ਸਫਲ ਫਲ ਪਾ ਲਿਆ, ਮਨੁੱਖਾ ਜੀਵਨ ਸਫਲ ਕਰ ਲਿਆ। ਮਨ ਭਾਵੰਦਾ ਕੰਤ ਹਰ, ਤੇਰਾ ਥਿਰ ਹੋਆ ਸੁਹਾਗ ਜੀਉ। ਜਿਨ੍ਹਾਂ ਨੂੰ ਕਹਿੰਦੇ ਵਾਹਿਗੁਰੂ ਜੀ ਕੰਤ ਰੂਪ ਵਿੱਚ ਆਪਣੇ ਮਨ ਵਿੱਚ ਪਿਆਰੇ ਭਾ ਗਏ, ਉਹਨਾਂ ਨੂੰ ਕਹਿੰਦੇ ਥਿਰ ਸੁਹਾਗ ਮਿਲ ਗਿਆ, ਕਿਉਂਕਿ ਵਾਹਿਗੁਰੂ ਨਾ ਕਦੇ ਆਉਂਦਾ ਨਾ ਜਾਂਦਾ, ਅਟਲ ਹੈ, ਉਹਨਾਂ ਦਾ ਸੁਹਾਗ ਥਿਰ ਹੋ ਗਿਆ। ਕਹਿੰਦੇ ਸਦਾ ਸੁਹਾਗਣ ਜੀਵ ਇਸਤਰੀਆਂ ਹੋ ਗਈਆਂ ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਜੀ ਭਾ ਗਏ। ਅਟਲ ਪਦਾਰਥ ਪਾਇਆ, ਭੈ ਭੰਜਨ ਕੀ ਸਰਣਾਇਆ।
ਕਹਿੰਦੇ ਉਹ ਵਾਹਿਗੁਰੂ ਜੀ ਜੋ ਸਾਰੇ ਸਾਡੇ ਡਰ ਦੂਰ ਕਰਨ ਵਾਲੇ ਨੇ, ਉਹਦੀ ਸ਼ਰਨ ਵਿੱਚ ਆ ਕੇ ਉਹਦੇ ਨਾਮ ਦਾ ਪਦਾਰਥ ਮਿਲ ਜਾਂਦਾ, ਜੋ ਅਟਲ ਹੈ, ਜੋ ਸਦਾ ਸੱਚ ਹੈ ਉਹਦਾ ਨਾਮ। ਲਾਏ ਅੰਚਲ ਨਾਨਕ ਤਾਰੀਅਨ, ਜਿੱਤਾ ਜਨਮ ਅਪਾਰ ਜੀਓ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਵਾਹਿਗੁਰੂ ਜੀ ਨੇ ਆਪਦੇ ਲੜ ਦੇ ਲਾ ਕੇ ਤਾਰ ਦਿੱਤਾ ਇਸ ਸੰਸਾਰ ਤੋਂ, ਉਹਨਾਂ ਨੇ ਇਹ ਮਨੁੱਖਾ ਜਨਮ ਜਿੱਤ ਲਿਆ। ਮਨੁੱਖਾ ਜਨਮ ਦੀ ਜਿਹੜੀ ਬਾਜੀ ਆ, ਉਹ ਜਿੱਤ ਕੇ ਜਾਂਦੇ ਨੇ ਫਿਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਝ ਮਹੱਲਾ ਪੰਜਵਾਂ, ਘਰ ਤੀਜਾ। ਹਰ ਜਪ ਜਪ ਮਨ ਧੀਰੇ ਰਹਾਉ। ਕਹਿੰਦੇ ਜੋ ਹਰੀ ਦਾ ਜਪ ਕਰਦੇ ਨੇ ਹਮੇਸ਼ਾ ਹੀ, ਉਹਨਾਂ ਦਾ ਮਨ ਧੀਰਜ ਵਾਲਾ ਹੋ ਜਾਂਦਾ। ਉਹ ਫਿਰ ਦੁੱਖਾਂ ਸੁੱਖਾਂ ਤੋਂ ਘਬਰਾਉਂਦੇ ਨਹੀਂਗੇ। ਸਿਮਰ ਸਿਮਰ ਗੁਰਦੇਉ ਮਿਟ ਗਏ ਭੈ ਦੂਰੇ। ਜੋ ਕਹਿੰਦੇ ਉਸ ਗੁਰਦੇਵ ਦੇ ਨਾਮ ਦਾ ਸਿਮਰਨ ਕਰਦੇ ਨੇ, ਉਹਨਾਂ ਦੇ ਸਾਰੇ ਜਿਹੜੇ ਭੈ ਨੇ, ਸਹਿਮ ਨੇ, ਦੂਰ ਹੋ ਜਾਂਦੇ ਨੇ। ਸਰਨ ਆਵੈ ਪਾਰ ਬ੍ਰਹਮ ਕੀ, ਤਾਂ ਫਿਰ ਕਾਹੇ ਝੂਰੇ। ਕਹਿੰਦੇ ਜੋ ਉਸ ਸੱਚੇ ਪਾਰ ਬ੍ਰਹਮ ਦੀ ਸ਼ਰਨ ਵਿੱਚ ਆਉਂਦੇ ਨੇ ਜੀਵ, ਤਾਂ ਉਹਨਾਂ ਨੂੰ ਕੋਈ ਦੁੱਖ ਸੰਤਾਪ ਨਹੀਂ ਰਹਿੰਦਾ, ਕੋਈ ਚਿੰਤਾ ਨਹੀਂ ਰਹਿੰਦੀ। ਚਰਨ ਸੇਵ ਸੰਤ ਸਾਧ ਕੇ, ਸਗਲ ਮਨੋਰਥ ਪੂਰੇ। ਕਹਿੰਦੇ ਜੋ ਜੀਵ ਸਾਧੂ ਸੰਤ ਦੀ ਸ਼ਰਨ ਪੈਂਦੇ ਨੇ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਘਟ ਘਟ ਏਕ ਵਰਤਦਾ, ਜਲ ਥਲ ਮਹੀਅਲ ਪੂਰੇ। ਕਹਿੰਦੇ ਉਹ ਪਰਮਾਤਮਾ ਹਰ ਇੱਕ ਘਟ ਵਿੱਚ ਵਰਤਦਾ ਹੈ, ਹਰ ਇੱਕ ਘਟ ਵਿੱਚ, ਸਰੀਰ ਵਿੱਚ ਵਿਆਪਕ ਹੈ। ਉਹ ਕਹਿੰਦੇ ਜਲ ਵਿੱਚ, ਧਰਤੀ ਤੇ, ਆਕਾਸ਼ ਵਿੱਚ, ਹਰ ਇੱਕ ਜਗ੍ਹਾ ਤੇ ਪੂਰਨ ਰੂਪ ਵਿੱਚ ਵਿਆਪਕ ਹੈ। ਪਾਪ ਬਿਨਾਸਨ ਸੇਵਿਆ, ਪਵਿੱਤਰ ਸੰਤਨ ਕੀ ਧੂਰੇ। ਕਹਿੰਦੇ ਜਿਸ ਜੀਵ ਨੇ ਕਹਿੰਦੇ ਸੰਤਾਂ ਦੀ ਧੂਰ ਮਸਤਕ ਤੇ ਲਾ ਕੇ ਉਸ ਵਾਹਿਗੁਰੂ ਜੀ ਦੀ ਸੇਵਾ ਕੀਤੀ ਆ, ਸੇਵਾ ਭਗਤੀ ਕੀਤੀ ਆ, ਜੋ ਪਾਪਾਂ ਨੂੰ ਦੂਰ ਕਰਨ ਵਾਲਾ ਹੈ, ਉਹ ਜੀਵ ਪਵਿੱਤਰ ਹੋ ਗਏ ਨੇ ਫਿਰ।
ਸਭ ਛਡਾਈ ਖਸਮ ਆਪ, ਹਰ ਜਪ ਪਈ ਠਰੂਰੇ। ਕਹਿੰਦੇ ਸਾਰੀ ਸ੍ਰਿਸ਼ਟੀ ਨੂੰ ਵਾਹਿਗੁਰੂ ਜੀ ਨੇ, ਜਦੋਂ ਸ੍ਰਿਸ਼ਟੀ ਨੇ ਜਾਪ ਕੀਤਾ, ਸਾਰੇ ਕਹਿੰਦੇ ਜਦੋਂ ਸਾਰੇ ਸੰਸਾਰ ਦੇ ਲੋਕਾਂ ਨੇ ਜਾਪ ਕੀਤਾ, ਵਾਹਿਗੁਰੂ ਜੀ ਦਾ ਨਾਮ ਸਿਮਰਿਆ, ਫਿਰ ਉਸ ਵਾਹਿਗੁਰੂ ਜੀ ਨੇ ਸਾਰੀ ਸ੍ਰਿਸ਼ਟੀ ਨੂੰ ਆਪ ਠੰਡੀ ਠਾਰ ਕਰ ਦਿੱਤਾ, ਸ਼ੀਤਲ ਕਰ ਦਿੱਤਾ। ਕਹਿੰਦੇ ਵਾਹਿਗੁਰੂ ਜੀ ਨੇ ਆਪ ਹੀ ਵਿਕਾਰਾਂ ਤੋਂ ਛੁਡਾ ਲਿਆ ਕਹਿੰਦੇ ਸਾਰੇ ਜਹਾਨ ਨੂੰ। ਕਰਤੈ ਕੀਆ ਤਪਾਵਸੋ, ਦੁਸ਼ਟ ਮੁਏ ਹੋਏ ਮੂਰੇ। ਕਹਿੰਦੇ ਵਾਹਿਗੁਰੂ ਜੀ ਨੇ ਸੱਚਾ ਨਿਆਂ ਕੀਤਾ। ਕਹਿੰਦੇ ਜਿਹੜੇ ਦੁਸ਼ਟ ਸੀਗੇ ਉਹ ਆਤਮਿਕ ਮੌਤੇ ਮਰ ਗਏ, ਜੀ ਜਿੰਦੇ ਜੀ। ਜਿਹੜੇ ਹੈਗੇ ਨੇ ਦੁਸ਼ਟ, ਜਿੰਦਾ ਹੁੰਦਿਆਂ ਹੋਇਆਂ ਉਹ ਜੀਵਤ ਆਤਮਿਕ ਮੌਤੇ ਮਰ ਗਏ। ਇਹ ਵਾਹਿਗੁਰੂ ਜੀ ਦਾ ਸੱਚਾ ਨਿਆਂ। ਨਾਨਕ ਰਤਾ ਸਚ ਨਾਏ, ਹਰ ਵੇਖੈ ਸਦਾ ਹਜੂਰੇ। ਨਾਨਕ ਜੀ ਕਹਿੰਦੇ ਨੇ ਜੋ ਜੀਵ ਸੱਚੇ ਦੇ ਨਾਮ ਦੇ ਵਿੱਚ ਰੰਗਿਆ ਰਹਿੰਦਾ, ਉਹ ਸਦਾ ਹੀ ਪਰਮਾਤਮਾ ਨੂੰ ਆਪਣੇ ਅੰਗ ਸੰਗ ਦੇਖ ਲੈਂਦਾ। ਵਾਹਿਗੁਰੂ ਜੀ ਦੇ ਨਾਮ ਵਿੱਚ ਜੁੜ ਕੇ ਵਾਹਿਗੁਰੂ ਜੀ ਨੂੰ ਆਪਣੇ ਅੰਦਰ ਅਨੁਭਵ ਕਰ ਲੈਂਦਾ ਹੈ ਉਹ ਜੀਵ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।